ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ ਪਿੰਡ ਸੁਧਾਰ ਤੋਂ ਜੀ। ਤੇ ਮਾਮਲਾ ਇਸ ਤਰ੍ਹਾਂ ਜੀ, ਸਾਡੇ ਨਾਲ ਕੰਪਨੀ ਦੇ ਨਾਲ ਜੋ ਭਾਰਤਮਾਲਾ ਪ੍ਰੋਜੈਕਟ ਚੱਲ ਰਿਹਾ, ਕੋਈ ਐਗਰੀਮੈਂਟ ਹੋਇਆ ਸੀ ਸਾਡਾ ਮਿੱਟੀ ਪਟਾਉਣ ਦਾ।
ਕੀ ਮਾਮਲਾ ਹੈ ਜੀ?
ਉਹ ਮੈਂ ਜੋ ਕਿ ਪਰਮਿਸ਼ਨ ਲੈ ਕੇ ਸਾਰੇ ਮਹਿਕਮੇ ਰਿਕੁਆਇਰਮੈਂਟ ਪੂਰੀਆਂ ਕਰਕੇ ਮੈਂ ਆਪਣੇ ਖੇਤਾਂ 'ਚ ਮਿੱਟੀ ਪਟਵਾ ਰਿਹਾ ਸੀਗਾ। ਇਹ ਬੰਦੇ ਨਾ ਝਾੜੂ ਪਾਰਟੀ ਨਾਲ ਕੋਈ ਸੰਬੰਧ ਰੱਖਦੇ ਆ ਪਿੰਡੋਂ, ਤੇ 16 ਤਰੀਕ ਤੋਂ ਹੀ ਇਹ ਸਾਨੂੰ ਹਰਾਸਮੈਂਟ ਕਰ ਰਹੇ ਆ, ਕਦੀ ਮਿੱਟੀ ਚਲਾ ਦਿੰਦੇ, ਕਦੀ ਡੱਕ ਦਿੰਦੇ ਆ। ਅਫਸਰਾਂ ਸਾਰਿਆਂ ਦੇ ਵਿੱਚ ਨੌਲੇਜ ਵਿੱਚ ਹੈਗਾ ਜੀ। ਅਫਸਰਾਂ ਨੇ ਕਹਿ ਕੇ ਮਿੱਟੀ ਸਾਡੀ ਚਲਵਾਈ। ਅੱਜ ਕੋਈ ਵਾਕਿਆ 1:30 ਵਜੇ ਦਾ ਹੋਣਾ ਜੀ, ਮੈਂ ਆਪਣੇ ਨਿੱਜੀ ਕੰਮ ਵਾਸਤੇ ਅਜਨਾਲੇ ਆਇਆ ਸੀ ਤੇ ਮਗਰੋਂ ਮੇਰੀ ਵਾਈਫ ਤੇ ਮੇਰੇ ਮਦਰ ਇਕੱਲੇ ਘਰ ਸੀਗੇ, ਤੇ ਇਹਨਾਂ ਨੇ ਆਣ ਕੇ 20-25 ਬੰਦਿਆਂ ਨੇ ਸਾਡੇ ਖੇਤਾਂ ਦੇ ਵਿੱਚ ਆਣ ਕੇ ਹੁੱਲੜਬਾਜ਼ੀ ਕੀਤੀ ਤੇ ਗਾਲੀ ਗਲੋਚ ਕੀਤਾ ਅਤੇ ਵਾਈਫ ਮੇਰੀ ਨਾਲ ਵੀ ਬਦਸਲੂਕੀ ਕੀਤੀ ਹੈ ਜੀ। ਜਿਸ ਦੇ ਸਬੰਧ ਵਿੱਚ ਅੱਜ ਮੈਂ ਡੀਐਸਪੀ ਸਾਹਿਬ ਅਜਨਾਲਾ ਨੂੰ ਇਹਨਾਂ ਦੇ ਦਰਖਾਸਤ ਦਿੱਤੀ ਹੈ ਤੇ ਨਾਲ ਇਹਨਾਂ ਦੀਆਂ ਜੋ ਵੀ ਫੋਟੋਆਂ ਆਈਆਂ ਨੇ ਖੇਤਾਂ ਦੇ ਵਿੱਚ ਹੈ, ਉਹ ਵੀ ਮੈਂ ਨਾਲ ਲਾਈਆਂ ਜੀ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਅਤੇ ਉਹਨਾਂ ਐਸਐਚਓ ਰਮਦਾਸ ਨੂੰ ਜੋ ਦਰਖਾਸਤ ਮਾਰਕ ਕਰਤੀ ਹੈ, ਜੋ ਅਸੀਂ ਪਾਈ ਸਾਡੀ ਲੈ ਲਈ ਹੈ ਜੀ ਉਹਨਾਂ। ਇਹ ਜੀ ਮੇਰੇ ਪਿੰਡ ਦੇ ਨੌਜਵਾਨ ਨੇ, ਕੋਈ ਹਰਦੀਪ ਸਿੰਘ ਆ, ਇਹ ਝਾੜੂ ਪਾਰਟੀ ਆਗੂ ਦਾ ਕੋਈ, ਨਾਲ ਉਹਦੇ ਮਲਕੀਤ ਸਿੰਘ ਤੇ ਨਾਲ ਪਿੰਡ ਦੇ ਇਨਸਾਨ ਨੇ, ਕਾਫੀ 15-20 ਬੰਦੇ ਨੇ ਜੀ ਸਾਡੇ ਪਿੰਡ ਦੇ।
ਕੀ ਮੰਗ ਕੀ ਕਰਦੇ ਜੀ ਹੁਣ?
ਮੈਂ ਮੰਗ ਇਹੋ ਕਰਦਾ ਜੀ, ਇੱਕ ਤੇ ਇਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਮੈਨੂੰ ਇਹਨਾਂ ਤੋਂ ਪਹਿਲਾਂ ਵੀ ਥ੍ਰੈਟ ਆ ਚੁੱਕੀਆਂ ਨੇ, ਜਦ ਕਿ ਉਹਦੀਆਂ ਸਾਡੀਆਂ ਆਡੀਓ ਵੀ ਹੈਗੀਆਂ, ਜੋ ਸਾਡੇ ਠੇਕੇਦਾਰ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ, ਬੰਦਾ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਗੋਲੀਆਂ ਚਲਾਉਣ ਦੀਆਂ ਧਮਕੀਆਂ ਦੇ ਰਹੇ ਨੇ, ਤੇ ਸਾਡਾ ਨਾ ਘਰੋਂ ਨਿਕਲਣਾ ਬਹੁਤ ਮੁਹਾਲ ਕੀਤਾ ਹੋਇਆ ਵਾ। ਤੇ ਅੱਜ ਦੀਆਂ ਜੋ ਵਾਕਿਆ ਕੀਤਾ, ਉਹਦੇ ਸਾਡੇ ਕੋਲ ਅੱਜ ਫੋਟੋਆਂ ਵੀ ਹੈਗੀਆਂ ਨੇ, ਜੋ ਸਾਡੇ ਖੇਤਾਂ ਜਾਣ ਕੇ ਹੁੱਲੜਬਾਜ਼ੀ ਕੀਤੀ ਹੈ ਜੀ।
ਸਿੰਘ ਨੇ ਦੋਸ਼ ਲਗਾਏ, ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰਦੀਪ ਸਿੰਘ ਜੀ, ਪਿੰਡ ਸੁਧਾਰ ਤੋਂ। ਜਿਹੜਾ ਮੇਰੇ ਪਿੰਡ ਨਜਾਇਜ਼ ਮਾਈਨਿੰਗ ਦਾ ਮਸਲਾ ਚੱਲ ਰਿਹਾ, ਜਿਹੜੇ ਮੇਰੇ ਤੇ ਦੋਸ਼ ਲਗਾਏ ਗਏ ਨੇ ਕਿ ਉੱਥੇ ਸਾਡੇ ਜਗ੍ਹਾ ਦੇ ਵਿੱਚ ਜਾ ਕੇ ਕਿ ਮਤਲਬ ਸਾਨੂੰ ਗਾਲੀ ਗਲੋਚ ਕੀਤਾ ਨਿਸ਼ਾਨ ਸਿੰਘ ਦੀ ਵਾਈਫ ਵੱਲੋਂ, ਉਹ ਬਿਲਕੁਲ ਜੀ ਬੇਬੁਨਿਆਦ ਹੈ ਜੀ, ਬਿਲਕੁਲ ਝੂਠ ਹੈ ਜੀ ਇਸ ਗੱਲ ਦਾ। ਮੈਨੂੰ ਪਿੰਡ ਆਪਣਾ ਲਖਵਿੰਦਰ ਸਿੰਘ ਵੱਲੋਂ ਜਾਂ ਹਰਵਿੰਦਰ ਸਿੰਘ ਵੱਲੋਂ ਸਾਨੂੰ ਸੱਦਿਆ ਗਿਆ, ਮੋਤਬਰ ਬੰਦੇ ਸਾਰੇ ਉੱਥੇ ਪਹੁੰਚੇ। ਅਸੀਂ ਆਪਣੀ ਪੈਲੀ, ਹਰਵਿੰਦਰ ਸਿੰਘ ਦੀ ਪੈਲੀ ਦੇ ਵਿੱਚ ਖੜ੍ਹੇ ਹਾਂ। ਸਾਰੇ ਬੰਦੇ ਕੋਈ 15-20 ਬੰਦੇ ਸੀਗੇ ਨਾਲ, ਸਾਰੇ ਬੰਦੇ ਅਸੀਂ ਇਹਨਾਂ ਦੀ ਪੈਲੀ ਦੇ ਵਿੱਚ ਖੜ੍ਹ ਕੇ ਮੌਕਾ ਵੇਖਿਆ ਜਾ ਕੇ, ਇਹਨਾਂ ਦੀ ਪੈਲੀ ਦੇ ਵਿੱਚੋਂ ਹੀ ਵਾਪਸ ਆਪਾਂ ਉੱਥੋਂ ਹੋ ਗਏ ਹਾਂ ਜੀ। ਬਿਲਕੁਲ ਇਸ ਚੀਜ਼ ਨੂੰ ਸਿਆਸੀ ਰੰਗ ਦਿੱਤਾ ਜਾ ਰਿਹਾ ਜੀ।
ਔਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਗਾਲੀ ਗਲੋਚ ਵੀ ਕੀਤੀ ਗਈ ਹੈ ਜੀ ਸਾਡੀਆਂ ਮਹਿਲਾਵਾਂ ਦੇ ਨਾਲ।
ਬਿਲਕੁਲ, ਬਿਲਕੁਲ ਜੀ, ਬਿਲਕੁਲ ਇਹ ਝੂਠ ਹੈ ਜੀ। ਇਹ ਚੀਜ਼ ਦਾ ਪ੍ਰੂਫ ਕੀਤਾ ਜਾਵੇ ਕਿ ਕਿਹਨੂੰ ਗਾਲੀ ਗਲੋਚ ਕੀਤਾ ਗਿਆ ਜੀ।
ਉਹਨਾਂ ਵੱਲੋਂ ਇੱਕ ਵੀਡੀਓ ਵੀ ਵਾਇਰਲ ਕੀਤੀ ਜਾ ਰਹੀ ਹੈ, ਵਿਖਾਈ ਜਾ ਰਹੀ ਹੈ ਵੀ
ਉਹਦੇ ਵਿੱਚ ਜੇ ਤੇ ਸਾਡੇ ਵੱਲੋਂ ਗਾਲੀ ਗਲੋਚ ਕੀਤਾ ਗਿਆ, ਵੀਡੀਓ ਦੇ ਵਿੱਚ ਜੇ ਪ੍ਰੂਫ ਹੈਗਾ ਗਾਲੀ ਗਲੋਚ ਕੀਤਾ ਗਿਆ, ਤਾਂ ਫਿਰ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਪਿੰਡ ਸੁਧਾਰ ਤੋਂ ਨਿਸ਼ਾਨ ਸਿੰਘ ਨੇ ਇੱਕ ਦਰਖਾਸਤ ਦਿੱਤੀ ਹੈ ਜੀ, ਜਿਹਦੇ ਵਿੱਚ ਉਹਨੇ ਕਿਹਾ ਵੀ ਕੁਝ ਵਿਅਕਤੀ ਜਿਹੜੇ ਨੇ ਉਹਨਾਂ ਦੇ ਪਰਿਵਾਰ ਨਾਲ ਉਹਨਾਂ ਦੀ ਜ਼ਮੀਨ ਦੇ ਵਿੱਚ ਕੋਈ ਪ੍ਰੋਬਲਮ ਲਿਆ ਰਹੇ ਸੀ। ਜੋ ਉਹਨਾਂ ਨੇ ਦਰਖਾਸਤ ਦਿੱਤੀ ਹੈ, ਇਹਦੇ ਸਬੰਧ ਦੇ ਵਿੱਚ ਮੈਂ ਐਸਐਚਓ ਰਮਦਾਸ ਦੀ ਡਿਊਟੀ ਲਾਈ ਹੈ ਜੀ। ਸਾਰੇ।